ਫਿਲੌਰ ਇਲਾਕੇ ਵਿੱਚ ਆਏ ਦਿਨ ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਵਿੱਚ ਲਗਾਤਾਰ ਹੋ ਰਹੇ ਵਾਧੇ ਕਾਰਨ ਆਮ ਲੋਕਾਂ ਵਿੱਚ ਸਹਿਮ ਦਾ ਮਾਹੌਲ ਹੈ। ਬੀਤੇ ਦਿਨ ਇੱਕ ਸ਼ਾਤਰ ਚੋਰ ਨੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਦੇ ਬਾਹਰ ਖੜੇ ਇੱਕ ਮੋਟਰਸਾਈਕਲ ਨੂੰ ਚਿੱਟੇ ਦਿਨ ਹੀ ਬੜੇ ਆਰਾਮ ਨਾਲ ਚੋਰੀ ਕਰ ਲਿਆ। ਕਾਲੀ ਜੈਕਟ ਅਤੇ ਲਾਲ ਰੰਗ ਦੇ ਪਜਾਮੇ ਪਾ ਕੇ ਮੋਟਰਸਾਈਕਲ ਚੋਰੀ ਕਰਨ ਵਾਲਾ ਚੋਰ ਪਹਿਲਾਂ ਲਗਾਤਾਰ ਮੋਬਾਈਲ ਤੇ ਫੋਨ ਤੇ ਗੱਲਬਾਤ ਕਰਦਾ ਦਿਖਾਈ ਦੇ ਰਿਹਾ। ਫਿਰ ਸਾਰੇ ਪਾਸੇ ਦੇਖ ਕੇ ਮੋਟਰਸਾਈਕਲ ਤੇ ਬੈਠ ਕੇ ਫੋਨ ਤੇ ਗੱਲ ਜਾਰੀ ਰੱਖਦਾ ਅਤੇ ਮੋਟਰਸਾਈਕਲ ਦੇ ਲੌਕ ਨੂੰ ਖੋਲ੍ਹਦਾ ਅਤੇ ਉਸ ਦੀ ਕਿੱਕ ਨੂੰ ਸੈੱਟ ਕਰਕੇ ਫਿਰ ਮੋਟਰਸਾਈਕਲ ਸਟਾਰਟ ਕਰਨ ਦੀ ਕੋਸ਼ਿਸ਼ ਕਰਦਾ। ਮੋਟਰਸਾਈਕਲ ਗੇਅਰ ਵਿੱਚ ਖੜਾ ਹੋਣ ਕਰਕੇ ਅੱਗੇ ਵੱਲ ਤੁਰ ਗਿਆ। ਫਿਰ ਚੋਰ ਜ਼ਿਆਦਾ ਟਾਈਮ ਨਾ ਲਗਾਉਂਦਾ ਹੋਇਆ ਮੋਬਾਈਲ ਫੋਨ ਨੂੰ ਜੇਬ ਵਿੱਚ ਪਾ ਕੇ ਤੁਰੰਤ ਮੋਟਰਸਾਈਕਲ ਚੋਰੀ ਕਰਕੇ ਰਫੂ ਚੱਕਰ ਹੋ ਜਾਂਦਾ ਹੈ। ਚੋਰ ਦੀ ਇਹ ਸਾਰੀ ਕਾਲੀ ਕਰਤੂਤ ਸਕੂਲ ਦੇ ਮੇਨ ਗੇਟ ਦੇ ਬਾਹਰ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਜਾਂਦੀ ਹੈ। ਚੋਰੀ ਦੀਆਂ ਵੱਧ ਰਹੀਆਂ ਵਾਰਦਾਤਾਂ ਨੂੰ ਲੈ ਕੇ ਲੋਕਾਂ ਵਿੱਚ ਭਾਰੀ ਰੋਸ ਹੈ, ਜੋ ਕਿ ਆਪਣੇ ਆਪ ਨੂੰ ਅਤੇ ਆਪਣੇ ਵਾਹਨਾਂ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਜਦੋਂ ਇਹ ਲੋਈ ਵਾਲਾ ਲੈ ਕੇ ਗਿਆ ਮੋਟਰਸਾਈਕਲ, ਗਾਰਡ ਬਾਹਰ ਪਿਆ ਵਾ।
ਹਾਂਜੀ, ਜਦੋਂ ਮੋਟਰਸਾਈਕਲ ਸਟਾਰਟ ਪਿਆ।
ਪਰ ਉਹਨੂੰ ਕੀ ਪਤਾ ਕਿਹਦਾ ਕਿਹਦਾ ਨਹੀਂ।
ਯਾਰ, ਉਹਨੇ ਦੇਖਿਆ ਹੋਣਾ ਵੀ।
ਇਹ ਬੰਦਾ ਹੋ ਗਿਆ, ਇਹ ਕਿੱਥੋਂ ਇਹ?